ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਸਾਰੇ ਜਣੇ ਦਾ ਸਵਾਗਤ ਹੈ। ਤੇ ਦੱਸ ਦਈਏ ਕਿ ਸਾਡੇ ਘਰ ਦੀ ਜਿਹੜੀ ਇੱਕ ਆਖਰੀ ਚੁਗਾਠ ਰਹਿ ਗਈ ਸੀ, ਠੀਕ ਆ ਕਿ ਨਹੀਂ?
ਲੱਗਣੀਆਂ ਤਾਂ ਬਹੁਤ, ਕਹਿਣ ਦਾ ਭਾਵ ਕਿ ਵੱਡੀ।
ਨਹੀਂ ਨਹੀਂ, ਲੱਗ ਗਈਆਂ ਆਲਮੋਸਟ।
ਸਾਰੀਆਂ ਆ ਗਈਆਂ। ਜਿਹੜੀ ਅੱਜ ਚੁਗਾਠ ਲੱਗਣੀ ਆ 22 ਫੁੱਟੀ, ਇਹਦਾ ਬੜਾ ਇੰਤਜ਼ਾਰ ਸੀ।
ਜਿਹੜੀ ਇਹ 22 ਫੁੱਟੀ ਇੱਕ ਹੀ ਲੱਗਣੀ ਸੀ ਇਹ।
ਇਹ ਇੱਕੋ ਹੀ ਲੱਗਣੀ।
ਕੁੱਲ ਮਿਲਾ ਕੇ।
ਭਰਾਵਾ, ਮੈਂ ਤੈਨੂੰ ਦੱਸਦਾ, ਮੰਮੀ ਵੇਂਹਦੀ ਹੁੰਦੀ ਸੀ ਨਿੱਕੇ ਹੁੰਦੇ ਜਦੋਂ ਆਪਾਂ ਸੀਰੀਅਲ, ਮੋਦੀ ਮੁੱਦੀ ਹੋਣੀ, ਉਹਨਾਂ ਦੇ ਕੋਠਿਆਂ ਦੇ ਬਾਹਰ ਐ ਦੋ ਦੋ ਮੰਜ਼ਲੀ ਐ ਲੱਗੀਆਂ ਹੋਣੀਆਂ ਉਹਨਾਂ ਦੇ ਚੁਗਾਠਾਂ ਦੇ, ਉਹ ਸ਼ੀਸ਼ੇ ਸ਼ੀਸ਼ੇ ਲਾ ਕੇ ਉਹਨਾਂ ਨੇ ਲਾਏ ਹੋਣੇ ਗੇਟ।
ਹੁਣ ਵੀ ਅੱਜ ਕੱਲ ਵੀ ਸਾਰੀ ਕੋਠੀ ਦੇ ਚਾਅ ਇੱਕ ਪਾਸੇ, ਸਾਨੂੰ ਚੁਗਾਠ ਦਾ ਚਾਅ
ਇੱਕ ਪਾਸੇ। ਉਹ ਟੀਵੀਆਂ ਵਾਲੀ ਸ਼ੈ ਬਣ ਗਈ ਮੈਂ ਤੇ ਹੁਣ।
ਹਾਂ। ਹਾਂ, ਪਰ ਨਹੀਂ, ਹੁਣ ਤਾਂ ਬਹੁਤ ਬਣੀ ਆ, ਪਰ ਆਪਾਂ ਨੂੰ ਤਾਂ ਚਾਅ ਤੇ ਚਾਅ ਹੀ ਆ ਚੁਗਾਠ ਦਾ।
ਹੁਣ ਤਾਂ ਬਹੁਤ ਬਣੀਆਂ।
ਆਪਣੇ ਘਰੇ ਤਾਂ ਪਹਿਲੀ ਵਾਰੀ ਬਣਨ ਡਈ ਆ, ਆਪਣੇ ਕਿਹੜਾ ਜ਼ਿੰਦਗੀ 'ਚ ਆਪਾਂ ਦੂਰੀ ਵਾਰੀ ਬਣਾਉਂਦਾ ਜਾਂ ਪਹਿਲਾਂ ਬਣਾ ਲਈਆਂ।
ਕਹਿੰਦੇ ਪਹਿਲੀ ਚੀਜ਼ ਦਾ ਚਾਅ ਹੁੰਦਾ, ਉਦੋਂ ਬਾਅਦ ਚਾਅ ਚੂ ਖਤਮ ਹੋ ਜਾਂਦੇ ਬੰਦੇ ਦੇ।
ਆਪਾਂ ਤਾਂ ਪਹਿਲੀ ਵਾਰੀ ਬਣਾਉਂਦੇ ਆ। ਯੈਸ।
ਪਹਿਲੀ ਚੀਜ਼ ਦਾ ਜਿਹੜਾ ਚਾਅ ਆ।
ਟੀਵੀ ਵਾਲੀ ਫੀਲਿੰਗ ਆਉਣੀ ਹੁਣ ਵੇਖ ਉੱਥੇ।
ਹਾਂ, ਤੇ ਉਹ ਅੱਜ ਜਾ ਕੇ ਅਸੀਂ ਵੇਖਣੀ ਆ ਤੇ ਆਉਣ ਵਾਲੀ ਚੁਗਾਠ ਤੇ ਤੁਹਾਨੂੰ ਦਿਖਾਵਾਂਗੇ ਜਾ ਕੇ।
ਚੁਗਾਠ ਭਰਾਵਾ, ਮੈਂ ਤੁਹਾਨੂੰ ਦੱਸਦਾ, ਚੁਗਾਠ ਦਾ ਵੀ ਬੜਾ ਮੁੱਦਾ ਚੱਲਦਾ ਰਿਹਾ। ਗੱਗੂ ਹੋਣੀ ਕਹਿੰਦੇ ਸਾਡੇ ਕੋਲ ਰੱਖਣ ਨੂੰ ਜਗ੍ਹਾ ਹੈ ਨਹੀਂ, ਉਹ ਬੰਦਿਆਂ ਨੇ ਬਣਾ ਕੇ ਟਾਈਮ ਨਾਲ ਰੱਖ ਲਈ, ਉਹ ਕਹਿੰਦੇ ਭੇਜਣੀ ਆ। ਫਿਰ ਠੇਕੇਦਾਰ ਕਹਿੰਦਾ ਭਰਾਵਾ ਹੁਣ ਸ਼ਟਰਿੰਗ ਕਰਾਉਣੀ, ਹੁਣ ਲਾਉਣੀ ਪੈਣੀ ਆ।
ਫੇਰ ਲਿਆਂਦੀ।
ਫਿਰ ਜਾ ਕੇ ਕਿਤੇ ਧੱਕੇ ਨਾਲ ਸ਼ਟਰਿੰਗ ਲੈ ਕੇ ਆਂਦੀ ਆ ਉਹਨੇ ਦੂਜੇ ਨੇ, ਠੇਕੇਦਾਰ ਨੇ।
ਬਈ ਸਾਰਾ ਰੌਲਾ ਹੀ ਆਹ ਚੁਗਾਠ ਦਾ ਸੀ, ਆਹ ਚੁਗਾਠ ਦੇ ਚੱਕਰ 'ਚ ਮਾਰਤੀ। ਕਿੱਥੇ ਮਾਰੀ ਇਹਨੇ? ਮਾਮਾ, ਜੇ ਕੰਧ ਡਿੱਗ ਪੈਂਦੀ ਤੇ ਅੱਜ ਰੌਲਾ ਲਾਲਾ ਲਾਲਾ ਹੋ ਗਈ ਸੀ। ਇੱਥੇ ਲਵਾ ਲਈਏ, ਇੱਥੇ ਲਵਾ ਕੇ ਉੱਥੇ ਲੈ ਚੱਲੀਏ। ਚੱਲ ਗੋਲੂ, ਆਹ ਚੁਗਾਠ ਦੇ ਰੌਲਾ ਸੀ ਨਾ, ਆਹ ਕਹਿ ਕਹਿ ਕੇ ਲੈ ਆਂਦੀ ਨਾ ਨੂੰ। ਬਸ ਮਿਸਤਰੀ ਲਾ ਲਾ ਇਹਨੂੰ ਛੇਤੀ। ਹਾਂ, ਇੰਨੇ ਬੰਦੇ ਇੱਕੋ ਵਾਰੀ ਲੱਗਣੇ ਇਹਨੂੰ, ਪਰ ਵਜਨਦਾਰ ਤਾਂ ਇੰਨੀ ਹੈ ਨਹੀਂ।
ਮੈਂ ਫੱਟੇ ਫੁੱਟੇ ਪਹਿਲਾਂ ਤਾਂ ਹੀ ਚੁਕਾ ਤੇ, ਮੈਨੂੰ ਪਤਾ ਸੀ, ਮੈਂ ਪਹਿਲਾਂ ਉਸ ਹਿਸਾਬ ਨਾਲ ਉਹ ਪਹਿਲਾਂ ਮਿਸਾਲ ਥੱਲੋਂ ਛਾਂਗਾ ਛਗਾਈ ਵੀ ਬੰਦਾ ਤਾਂ ਹੀ ਲਾ
ਮਿਸਤਰੀ, ਤੁਹਾਡਾ ਬੁੱਲ ਜਿਹਾ ਕਿਉਂ ਵੱਡਾ ਹੋਇਆ ਪਿਆ ਉਰਲਾ?
ਉਹ ਜਾਣ ਕੇ ਵੱਡਾ ਰੱਖਿਆ।
ਹੈ, ਇਹ ਕੀ ਚੱਕਰ ਆ?
ਵੱਡਾ ਰੱਖਿਆ ਜਾਣ।
ਕੁਛ ਗਲਤ ਚੀਜ਼ ਤੇ ਨਹੀਂ ਖਾਂਦੇ ਤੁਸੀਂ? ਗਲਤ ਨਹੀਂ, ਵੈਸੇ ਸੋਚ ਸੂਚ ਪਈ ਹੈ ਨਾ ਤੁਹਾਨੂੰ। ਧੋ ਉਹ ਅੱਜ ਤੁਹਾਡਾ ਭਰਾ ਕਿਵੇਂ, ਠੀਕ ਆ?
ਹਾਂਜੀ ਹਾਂਜੀ, ਠੀਕ ਆ ਜੀ।
ਬਚ ਗਿਆ?
ਬਚ ਗਿਆ, ਬਚ ਗਿਆ, ਬਚ ਗਿਆ।
ਦੀਵਾਲੀ ਤੇ ਪਟਾਕੇ ਪਟੂਕੇ ਚਲਾਉਂਦਾ ਸੀ।
ਉਹ ਪਟਾਕੇ ਫਿਰ ਉਹਨੇ ਵੱਡਾ ਹੀ ਪਟਾਕਾ ਵੀ ਚਲਾ ਦਿੱਤਾ ਨਾ।
ਕੰਧਾਂ ਕੁੰਧਾਂ ਕਰਤੀਆਂ।
ਬੰਦਾ ਤਾਂ ਕਰਤੀਆਂ ਕੰਧਾਂ।
ਓਏ ਆ ਜਾਓ ਯਾਰ, ਆ ਜਾਓ ਆ ਜਾਓ। ਮਹਾ ਇਹਦਾ ਕੰਜਰ ਕਲੇ ਬਹੁਤ ਹੈ ਚੁਗਾਠ ਦਾ। ਇਹ ਨਾ ਆ ਜਾਓ, ਥੱਲੇ ਦਾ ਰੌਲਾ ਫੁੱਲ ਚੱਲਿਆ ਚੁਗਾਠ ਦਾ, ਤੈਨੂੰ ਪਤਾ ਨਾ?
ਪਤਾ ਆਪਾਂ ਨੂੰ ਸਾਰਾ ਹੀ।
ਹਾਂ, ਵਾਕਈ ਇਹਦੇ ਲੱਡੂਆਂ ਦਾ ਡੱਬਾ ਇਹ ਕਿੰਨੇ 2 ਮਹੀਨੇ ਬਾਅਦ ਆਈ ਆ ਘਰੇ।
2 ਮਹੀਨੇ ਬਾਅਦ ਆਈ ਆ। ਇਹ ਲੱਡੂਆਂ ਦਾ ਡੱਬਾ ਚਾਹੀਦਾ ਤੇ ਫੇਰ ਕੰਮ ਸੂਤ ਹੋਣਾ ਇਹ।
ਹੈਗੀ ਵੇਖ ਲੈ ਕਿੱਡੀ ਤਗੜੀ ਆ। ਲਓ ਵੀ ਮਿੱਤਰੋ, ਐਡੀ ਨਹੀਂ ਭਾਰੀ ਹੈਗੀ। ਮੈਂ ਤਾਂ ਕਹਿੰਦਾ ਆ ਪਹਿਲਾਂ ਨੂੰ ਚੱਲ ਗਈ ਅੰਦਰ ਨੂੰ।
ਨਹੀਂ ਨਹੀਂ, ਇਹ ਆਪਾਂ ਲੱਗਣੀ ਨਹੀਂ ਆਈ ਹੈ ਨਾ, ਬਾਹਰਲੇ ਪਾਸੇ ਲੱਗਣੀ ਹੈ। ਐ ਲੱਗਣੀ ਬੂਟੇ ਐ।
ਚੱਲ ਚੱਲ, ਤੋਰੋ ਤੋਰੋ ਤੋਰੋ।
ਜਾਣ ਦੇ ਥੱਲੇ ਆ ਪਾ ਦੇ। ਆਹ ਕੱਢ ਲਓ ਹੁਣ ਤੁਸੀਂ, ਕੱਢ ਦੇ।
ਚਲੋ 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 ਮਿੱਤਰੋ।
ਇਹ ਐਂ ਹੀ ਖਿਲਾ ਕੇ ਬੂਟੇ ਆਪਾਂ ਆਹ ਪਾਸਾ।
ਚੱਲ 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 ਚੱਲ, ਤੁਰੇ ਚਲੋ, ਤੁਰੇ ਚਲੋ ਨਾਲ ਦੀ ਨਾਲ। ਬੱਲੇ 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 ਬੱਲੇ। ਉਹ ਮਾਮਾ, ਇਹ ਤੂੰ ਮੋਟਰਸਾਈਕਲ ਹੀ ਘੁਲੀ ਜਾਣਾ, ਐਨੇ ਜਿਹਨੂੰ ਤਾਂ ਦਵਾਈ ਵੀ ਲੈ ਆਉਣੀ। ਚਲੋ ਚਲੋ ਚਲੋ, ਟੇਢੀ ਜੀ ਕਰਕੇ ਲੰਘਣੀ ਆ। ਟੇਢੀ ਜੀ ਕਰਕੇ ਅੰਦਰ ਚਲੋ ਪਹਿਲਾਂ ਅੰਦਰ ਨੂੰ। ਤਾਂਹ ਨੂੰ, ਤਾਂਹ ਨੂੰ ਜਾਊਗੀ ਹੁਣ ਇੱਥੋਂ ਹੀ, ਇੱਥੋਂ ਹੀ ਤਾਂਹ ਨੂੰ ਜਾਊਗੀ। ਜਾਣ ਦੋ, ਜਾਣ ਦੋ, ਤਾਂਹ ਨੂੰ ਇੱਥੋਂ ਹੀ। ਲੈ ਅੰਦਰ ਜਾ।
ਇੱਥੇ ਲੱਗਣੀ।
ਹਾਂ, ਇੱਥੇ ਮੇਨ ਇਹ ਰਹਿੰਦੀ, ਇਹਦਾ ਰੌਲਾ ਬਹੁਤ ਚੱਲਦਾ ਵਿਚਾਰੀ ਦਾ।
ਆਏ ਨਾ ਰੱਖੋ, ਆਏ ਆਏ ਰੱਖੋ, ਆਏ ਰੱਖੋ।
ਚੱਕ ਦੋ, ਚੱਕ ਦੋ।
ਹੈ ਜਿਆਦਾ ਬਈ ਗਾਂਹ ਲੈ ਚਲੋ।
ਚਲੋ ਚਲੋ ਚਲੋ, ਤਾਂ ਚੱਲ ਭਾਜਾ। ਥੱਲੇ ਰੱਖ ਦੋ ਨਾ ਤੁਸੀਂ, ਥੱਲੇ ਰੱਖ ਦੋ, ਕੋਈ ਨਹੀਂ, ਰੱਖ ਲੈਣ, ਪਾ ਲੈਣ ਰੱਸਾ। ਲਓ ਜੀ ਲਓ, ਮੋਟੇ ਹੋਣੀ ਗਾਂਹ ਹੋਣ ਲੱਗੇ।
ਠੇਕੇਦਾਰ ਸਾਹਿਬ ਤਾਂ ਸਫਾਰੀ ਸੂਟ ਪਾ ਕੇ ਆਏ, ਕਹਿੰਦੇ ਮੈਂ ਦੈਸ ਤਾ ਅੱਜ ਦਾ। ਸਫਾਰੀ ਨਹੀਂ ਗਾ, ਦੂਜੇ ਉਹਦੇ ਵਰਗਾ ਹੀ ਹੁੰਦਾ ਸੀ।
ਸਫਾਰੀ ਆ ਅੱਜ, ਅੱਜ ਚੜ੍ਹਾਈ ਠੇਕੇਦਾਰ ਦੀ ਆ।
ਠੇਕੇਦਾਰ ਅੱਜ ਕਹਿੰਦਾ 22 ਫੁੱਟੀ ਚੁਗਾਠ ਜਿਉ ਲਾਉਣੀ ਨਾ।
ਇਹ ਮਿਸਤਰੀ ਨੇ ਕਹਿ ਕਹਿ ਕੇ ਚੁਗਾਠ ਲਿਆਂਦੀ ਆ। ਛੱਡ ਦੋ ਯਾਰ, ਕਿਤੇ ਉੱਤੇ ਨਾਲ ਰੱਖਣੀ ਰੱਸੀ ਤੁਸੀਂ।
ਚੱਲ ਚੱਲ, ਭੇਜ ਦਿਓ।
ਆ ਸਹੀ ਨਹੀਂ ਗੀ, ਇੱਕੋ ਜਿਹੀ ਨਹੀਂ ਗੀ।
ਰੱਸਾ ਇਹ ਖਿੱਚ ਇੱਕ ਪਾਸਾ, ਜਿਹੜਾ ਵੱਡਾ ਪਾਸਾ।
ਚਲੋ ਜੀ, ਚਲੋ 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 ਚਲੋ, ਖਿੱਚ ਦੋ ਕੰਮ।
ਹਾਂ, ਨਾ ਨਾ, ਨਾਲ ਖਿੱਚਦੀ। ਅੱਗੇ ਅੱਜ ਇੱਕ ਦਾ ਮੋਢਾ ਸਿੱਧਾ ਕੀਤਾ ਈ। ਉਹ ਵੇ ਹਾਂ ਹੈਗਾ ਇੱਥੇ ਕਿਤੇ ਹੈਗਾ ਈ। ਉਧਰ ਹੋਣਾ।
ਚਲੋ ਖਿੱਚੋ, ਚਲੋ ਜੀ।
ਹਾਂ, ਇੱਥੋਂ ਚੱਕ ਕੇ ਰੱਖੋ, ਟੇਢੀ ਰੱਖੋ।
ਚੱਲ ਚੱਕ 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 ਗੋਲੂ। ਆ ਬੱਲੇ ਬੱਲੇ, ਬਸ।
ਚੱਲ ਗੋਲੂ, ਚੱਕ ਚੱਲ ਗੋਲੂ।
ਚੱਲ ਗੋਲੂ, ਗੋਲੂ ਨੂੰ ਪੰਪ ਦੇਈਏ, ਨਾਲ ਦੇ ਨੂੰ ਵੀ ਦੋ। ਚਲੋ ਚਲੋ ਚਲੋ। ਭੈਣ ਜੀ ਰੋਟੀਆਂ ਖਾਂਦੇ ਆਵਾਜ਼ ਸੁਣਦੇ ਆ ਗਏ ਬਾਹਰ।
ਮੰਮੀ ਰੋਟੀ ਖਾਂਦੇ ਵੇਖ ਚੱਕੀ ਲਿਆਂਦੀ ਬਾਹਰ ਲੈ। ਇੱਥੇ ਸ਼ੋਅ ਲੱਗਾ ਕੋਈ?
ਤੇ ਮੈਂ ਕਿਹਾ ਇੰਨਾ ਰੌਲਾ ਪਾਈ ਜਾਂਦੇ, ਪਤਾ ਨਹੀਂ ਇਹਨਾਂ ਨੂੰ
ਤੇ ਤੂੰ ਰੋਟੀ ਛੱਡ ਕੇ ਬਾਹਰ ਵੇਖਣ ਆ ਜਾਂਦੀ।
ਤੇ ਕਿਉਂ ਰੋਟੀ ਮੈਂ ਉੱਥੇ ਮੱਖੀਆਂ ਜੋਗੀ ਛੱਡ ਆਉਂਦੀ।
ਪਰ ਕੋਠੀ ਨੂੰ ਚਾਰ ਚੰਦ ਇਸੇ ਚੁਗਾਠ ਨੇ ਲਾਉਣੇ ਜੇ। ਆਓ ਜਾਂਦੀ ਜੇ, ਆਓ ਜਾਂਦੀ। ਬੱਲੇ ਬੱਲੇ ਬੱਲੇ, ਲੈ ਗਏ ਕੰਮ ਨੌਜਵਾਨ ਗੱਭਰੂ, ਜਿੱਤ ਲਿਆ ਮੈਦਾਨ। ਦੇ ਦੋ ਪੰਪ, ਪੰਪ, ਪੰਪ।
ਇੰਨੇ ਵੀ ਪੰਪ ਦਿੱਤਿਆਂ ਨਹੀਂ, ਅਗਲੇ ਪੰਪਾਂ ਚ ਆਉਂਦੇ।
ਆਉਂਦੇ ਆ ਦਈ ਉਹਦੇ ਜਿਹਨੇ ਨੇ ਖਿਲਾਰ ਕੇ ਰੱਖ ਦੇਣੀ, ਖੜੀ ਨਹੀਂ ਕਰਨੀ ਇਹ। ਹੁਣ ਕੀ ਰੌਲਾ ਪਾਤਾ ਵਾ, ਕੀ ਰੌਲਾ ਪਾਤਾ ਵਾ?
ਮੈਂ ਰੌਲਾ ਪਾਤਾ, ਉਹ ਜਿੱਥੇ ਮੋਰੀ ਆ ਨਾ ਇੱਟ ਕੱਢੀ ਆ, ਉੱਥੇ 1 ਫੁੱਟ ਦਾ ਝਰਨਾ ਲਵਾ ਦੇ ਚੁੱਪ ਕਰਕੇ।
ਝਰਨਾ ਕਿਤੇ ਤੂੰ ਨਹਾਇਆ ਕਰਨਾ ਤੇ ਝਰਨਾ?
ਹਾਂ, ਮੈਂ ਨਹਾਇਆ ਕਰਨਾ ਵਾ।
ਇਹ ਡਰੈਸਿੰਗ ਆ।
ਤੇ ਡਰੈਸਿੰਗ ਆ ਤਾਂ ਉਹਦਾ ਚਾਨਣ ਪਊਗਾ।
ਉਹ ਮਾਰਦੇ 2-2 ਫੁੱਟ ਦਾ ਉੱਤੇ ਉਹ ਕੱਪ ਬੋਰਡ ਹੀ ਆ ਜਾਣਾ।
ਕੱਪ ਬੋਰਡ ਹੀ ਆ ਜਾਣਾ, ਬੱਸ ਕਰਿਆ ਕਰੋ, ਬੰਦ ਕਰ ਦੋ ਯਾਰ।
ਕੱਪ ਬੋਰਡ ਥੱਲੇ ਰਹਿ ਜਾਊਗਾ।
ਬੰਦ ਕਰ ਦੋ ਪਲਸਤਰ ਕਰਕੇ।
ਤੱਕ ਹੀ ਹੋਣਾ ਵਾ ਬਾਈ, ਸਿਰੇ।
ਹਾਂ, ਸਿਰੇ ਤੱਕ ਡਰੈਸਿੰਗ ਆ ਇਹ। ਇਹ ਡਰੈਸਿੰਗ ਆ ਐਵੇਂ ਹੀ ਆ।
ਡਰੈਸਿੰਗ ਆ ਤੇ ਜੇ ਮਾੜੀ ਮੋਟੀ ਹਵਾ ਪੈ ਜਾਊਗੀ, ਉਧਰੋਂ ਚਾਨਣ ਆ ਜਾਊਗਾ ਤੇ ਕੀ ਹੈ ਤੇਰਾ?
ਤੂੰ ਇੱਥੇ ਨਹੀਂ ਸੋਇਆ ਕਰਨਾ, ਇੱਥੇ ਸੋਇਆ ਕਰਨਾ।
ਹਾਂ, ਐਡੀ ਬਾਰੀ ਰਖਾ ਦੀ ਇਹਦੇ ਚ ਰਹਿ ਲਈ।
ਤੇ ਬਾਰੀ ਜੋ ਆਪਦੀ ਥਾਂ ਤੇ ਕਮਰੇ 'ਚ ਬਾਰੀ ਆ।
ਇਹ ਵਿੱਚ ਲੱਤ ਬਾਂਹ ਫਸਾਈ ਰੱਖਣੀ ਇਹਨੇ।
ਮੈਂ ਤਾਂ ਫਸਾਉਂਗੀ।
ਆ ਜਾ ਚੁੱਪ ਕਰਕੇ। ਇਹ ਲਾਉਂਡਰੀ ਨਹੀਂ ਗੀ, ਇਹ ਡਰੈਸਿੰਗ ਆ।
ਤੇ ਭਾਵੇਂ ਲਾਉਂਡਰੀ ਆ ਤੇ ਭਾਵੇਂ ਫਾਊਂਡਰੀ ਆ ਤੇ ਭਾਵੇਂ ਜੋ ਮਰਜ਼ੀ ਆ।
आप प्लीज कृपया बाहर आएंगी?
नहीं आऊंगी।
काम बता देंगी उनका भी काम। हाँ, तुम्हें क्या चाहिए? ਠੀਕ ਹੈ ਨਾ, 2.5-3 ਫੁੱਟ ਕੋਠੀ ਉਰਾਂ ਆ ਗਈ ਹੈ ਮਾਤਾ ਦੇ ਕਹਿਣ ਤੇ।
ਤੇ ਫਿਰ ਨਹੀਂ, ਤੂੰ ਮੈਨੂੰ ਇਹ ਦੱਸ, ਕੋਈ ਬੰਦਾ ਕਹਿ ਦੇ ਵੀ ਉਹ ਤੂੰ ਗਲਤ ਕੰਮ ਕਰਾਇਆ।
ਆਪ ਲੰਘ ਕੇ ਵਿਖਾ ਦਿਓ ਗਲੀ ਚੋਂ।
ਹਾਂ, ਮੈਂ ਲੰਘ ਜੂੰਗੀ।
ਆ ਜਾ।
ਆ ਲਾ ਸ਼ਰਤ।
ਤੂੰ ਸ਼ਰਤ।
ਕੋਈ ਬੰਦਾ ਕਹਿ ਦੇ ਵੀ ਉਹ ਕੰਮ ਗਲਤ ਰਖਾਇਆ।
ਆ ਜਾ। ਆ ਜਾ, ਆ ਜਾ, ਆ ਜਾ, ਆ ਜਾ।
ਚੱਲ ਚੱਲ ਚੱਲ, ਮੈਂ ਤੈਨੂੰ ਇਹ ਵਿਖਾਊਂਗੀ।
ਆ ਜਾ, ਆ ਜਾ। ਚੱਲ ਚੱਲ, ਲੰਘ ਕੇ ਚੱਲ, ਲੰਘ ਕੇ ਵਿਖਾ ਮੈਨੂੰ।
ਚੱਲ ਆ ਆ ਵਿਖਾ।
ਲੰਘ ਕੇ ਵਿਖਾ।
ਮਿਸਤਰੀ ਪਹਿਲਾਂ ਕੰਧ ਨਾਲੋਂ ਕੰਧ ਛਡਾ ਕੇ ਗਲਤ ਕੀਤਾ ਕਿ ਸਹੀ ਕੀਤਾ?
ਕਿਹੜੀ ਉਹੀ?
ਹਾਂ।
ਨਹੀਂ ਚਲੋ, ਇੱਕ ਲੋ ਵਧੀਆ ਸ਼ਾਇਦ ਸਿੱਧੀ ਆ।
ਇਹ ਇੱਕ ਗੱਲੋਂ ਵਧੀਆ, ਮਤਲਬ ਇੱਕ ਗੱਲੋਂ ਮਾੜਾ ਵੀ ਆ।
ਤੇ ਹੁਣ ਦੱਸ।
ਨਹੀਂ ਨਹੀਂ, ਮਾੜਾ ਨਹੀਂ ਹੈ, ਵਧੀਆ।
ਹਾਂ, ਐ ਕਿਉਂ ਗਿਆ, ਇੱਕ ਗੱਲੋਂ ਵਧੀਆ ਵਾ। ਹੁਣ ਡਰ ਗਿਆ ਮਿਸਤਰੀ, ਉਹ ਚੱਕ ਫਾਈਲਾਂ ਡਿੱਗ ਪਈ, ਚੱਕ ਮਿਸਤਰੀ ਆਦੀਆਂ।
ਨਹੀਂ, ਵਧੀਆ ਹੀ ਆ ਫਿਰ।
ਮਿਸਤਰੀ ਐਵੇਂ ਕਰ ਜੂਗਾ।
ਕੀ ਹੋ ਗਿਆ?
ਹਾਂ, ਉਹ ਡਰੈਸਿੰਗ ਚ ਕਹਿੰਦੀ ਉਹ ਰੱਖ ਦੋ ਘੋਰਨਾ ਜਿਹਾ। ਇਹਨੂੰ ਬਾਹਰ ਹੀ ਲੈ ਜਾਓ ਕੋਠੀ ਚੋਂ ਜਿੰਨਾ ਚਿਰ ਤਿਆਰ ਨਹੀਂ ਹੁੰਦੀ ਪਰਲੇ ਪਾਸੇ।
ਰਖਾਉਂਗੀ ਮੈਂ ਤੇ ਰਖਾਉਂਗੀ ਹੁਣ।
ਆਲੇ ਹੁਣ ਲੰਘ ਕੇ ਵਿਖਾਉਣ ਲੱਗੀ, ਸ਼ਰਤ ਲੱਗੀ ਆ। ਹਾਂ, ਸਿਰੇ ਤੋਂ ਸਿਰੇ ਮੁੜਨਾ ਵਾ। ਚੱਲ ਆ।
ਹਾਂ, ਇਹਨਾਂ ਤਾਂ ਸੰਤਰੀਆਂ 'ਚ ਨਾ ਵੱਜੀ ਇਹ ਗੱਡੀ ਗਟਰ ਲਗਾ।
ਕੰਧ ਨਾ ਰੱਖੇ, ਕੰਧ ਨਾ ਖਹਿਣਾ ਤੇ ਫੋਲ ਆ, ਕੰਧ ਨਾ ਵੇਖੀ ਲੱਗੀ ਜਾਵੇ।
ਹੱਥ ਨਾ ਲੱਗ ਹੱਥ।
ਪਰਾਂ ਹੋ ਤੂੰ।
ਹੱਥ ਤਾਂ ਫਿਰ ਮੈਂ ਲਾਉਣਾ ਹੀ ਆ, ਤੁਰਨ ਲੱਗੀ ਆ।
ਤੁਰਨ ਲੱਗੀ, ਹਾਂ, ਹੱਥ ਨਾਲ ਲਾ, ਤੁਰ ਕੇ ਵਿਖਾ, ਕੰਧ 'ਚ ਫੋਲ ਨਾ ਕਰ।
ਗਟਰਾਂ ਦੇ ਉੱਤੋਂ ਦੀ ਜਾਂਦੀ ਟੱਪਦੀ ਆ ਜਾਂਦੀ।
ਲੈ
ਹਜੇ ਉਹ ਉੱਚਾ ਨੀਵਾਂ ਥਾਂ ਜੋ ਪੱਧਰਾ ਹੋ ਗਿਆ ਫਿਰ ਵਧੀਆ ਬਣੀ।
ਵੇਖੋ, ਇਹ ਕਹਿੰਦੇ ਇਹਨੂੰ ਆ ਤੋਰਾ ਵੇਖੋ ਇਹਦਾ ਹੁਣ ਕਿਵੇਂ
ਹਾਂ।
ਆ ਵੇਖ, ਆ ਤੇਰੇ ਆ ਪਾਈਪਾਂ ਤੇ ਬਜਰੀ ਵੇਖ ਲਾ।
ਤੁਰਦੀ। ਇਹ ਉੱਤੋਂ ਡਿੱਗੀ, ਉਹਨਾਂ ਬਚਾ ਲਈ ਆ,
ਜਾਂਦੀ ਜਾਂਦੀ ਕਿ ਨਹੀਂ? 4x4 ਜੌਂਡੀਅਰ ਵਾਂਗੂ
ਆ ਵੇਖ, ਪਾਣੀ ਨਹੀਂ ਪਵਾਉਣਾ ਸੀਗਾ ਇਹਦੇ ਤੇ।
ਬਚ ਗਈ, ਕੁਛ ਨਹੀਂ ਹੋਇਆ।
ਲੈ ਲੈ ਜੇ ਹੁਣ ਲੈ।
ਇਧਰੋਂ ਇਹਨੂੰ ਨਿਮਾਣ।
ਚੱਲ ਐਨੂੰ ਵੀ ਚੱਲ, ਚੱਲ ਹੁਣ ਐਨੂੰ ਵੀ
ਉਧਰ ਦਾ ਟੋਆ ਪੱਟਿਆ ਅੱਗੇ ਤੇ ਮੈਂ ਜੇ ਉਧਰ ਵੀ ਲੰਘ ਜਾਣਾ, ਉਧਰ ਤਾਂ ਪਹਿਲਾਂ ਹੀ ਥਾਂ ਜ਼ਿਆਦਾ ਵਾ।
ਟੋਏ 'ਚ ਵੀ ਡਾਈ ਮਾਰ ਜਾਣ।
ਚੱਲ ਫਿਰ, ਚੱਲ ਤੁਰ ਚੱਲ, ਕੁਛ ਨਹੀਂ ਜ਼ਿਆਦਾ ਥਾਂ। ਹੁਣ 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 ਨਹੀਂ ਸਾਹ ਚੜਿਆ ਤੈਨੂੰ ਇਹ ਕੰਮਾਂ ਨੂੰ, ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਹਾਂ, ਧਿਆਨ ਨਾਲ ਪੈਰ ਨਾ ਤਿਲਕ ਜੇ।
ਭੈਣ ਜੀ ਚੱਲ ਚੱਲ। ਨਾ ਨਾ, ਕਿੱਥੇ ਦਬਦੀ ਆ ਹੁਣ, ਕਿੱਥੇ ਹੁਣ ਤਾਂ ਉੱਥੇ ਪੌੜੀ ਨਹੀਂ ਚੜੀ ਜਾਂਦੀ, ਇੱਧਰ ਦੇਖ ਲਓ ਪਹਾੜੀਆਂ ਚੜ੍ਹਦੀ ਫਿਰਦੀ ਹੁਣ।
ਉਹ ਜਾਂਦੀ ਰੋੜੀਆਂ ਰੂੜੀਆਂ ਦਾ
ਚੱਲ ਹੁਣ ਵਾਪਸ ਕਿਵੇਂ ਮੁੜੇਂਗੀ, ਹੁਣ ਵਾਪਸ ਕਿਵੇਂ ਮੁੜੇਂਗੀ?
ਰੇਗੀ। ਇਹ ਆ ਚੱਕ
ਉਹ ਜਾਂਦੇ ਹੀ ਹੁਣ ਹੁਣ
ਹੁਣ ਆ ਕੀ ਆ?
ਹੁਣ ਤਾਂ ਇੱਧਰ ਦੀ ਚੱਲ ਚੱਲ। ਆਵੇ ਰੋਸ਼ਨਦਾਨ, ਆਵੇ ਰੋਸ਼ਨਦਾਨ।
ਇਹ ਰੋਸ਼ਨਦਾਨ ਦਾ ਬਾਥਰੂਮ ਦਾ।
ਤੇ ਬਾਥਰੂਮ ਜੀ ਉੱਤੇ ਕਿਹੜਾ ਡਰੈਸਿੰਗ ਚ ਕਾਹਦਾ ਰੋਸ਼ਨਦਾਨ ਹੁੰਦਾ? ਚੱਲ ਹੱਥ ਪਾ ਕੇ ਲਿਆ, ਹੱਥ ਫੜ ਲਾ ਏ ਮਾੜਾ ਜਿਹਾ।
ਲੈ ਹੱਥ ਮੰਮੀ, ਇੱਧਰ ਹੱਥ ਪਾ ਮੈਨੂੰ।
ਫੜ ਇਹਨੂੰ, ਡਿੱਗ ਹੀ ਨਾ ਪਵੇ, ਫੜ ਲੈ ਇਹਨੂੰ ਭਰਾਵਾ, ਅੱਗੇ ਪਾਸੇ ਹੋ ਮੋਟੇ, ਅੱਗੇ ਹੋ ਤੇਰੇ ਮਾਹਾਂ ਨਾਲ ਇੱਥੇ ਇੱਥੇ ਹੁਣ ਮਗਰ ਮਗਰ ਇਹਦੇ ਤੁਰੀ ਜਾ।
ਇੱਕ ਮਿੰਟ ਰੁਕ ਜਾ। ਚੱਲ ਆ ਜਾ ਹੁਣ।
ਚੱਲ ਹੁਣ ਫਸ ਜਾਂਦੀ ਆਣ ਕੇ, ਕਿੱਧਰ ਫਸ ਗਈ ਆ।
ਆਵੇ ਮੇਰੇ ਪੈਰਾਂ ਦੇ ਪੈਰ।
ਜਵਾਕਾਂ ਨੂੰ ਭੈੜੀ ਆ ਸਾਡੀ ਮਾਤਾ। ਆ ਵੇਖ ਲਓ ਜੀ, ਇਹਦੇ ਪੁੱਠੇ ਕੰਮ ਵੇਖ ਲਓ।
ਏ ਮੈਨੂੰ ਧੱਕੀ ਜਾਂਦੇ, ਮੈਂ ਪੈਰ ਵੀ ਨਹੀਂ ਪੁੱਟਣ ਦਿਆ, ਮੈਂ ਆਪੇ ਹੀ ਤੁਰਿਆ ਜਾਂਦਾ ਗਾਂਹ ਨੂੰ।
ਕਦੇ ਮੋਟੇ ਨੂੰ ਆ ਵੀ ਰਿੜੀ ਜਾਂਦੀ, ਪੈਰ ਨਹੀਂ ਵੜਦੀ, ਰਿੜੀ ਜਾਂਦੀ।
ਠੀਕ ਆ।
ਆਹ ਵੇਖ ਲਓ ਜੀ ਸਾਡੀ ਮਾਤਾ ਦੇ ਕੰਮ ਆ, ਚੱਕੋ ਜੀ। ਆ
ਵੇਖੀ, ਧੱਕਾ ਮਾਰਿਆ ਜਦੋਂ ਮੈਂ ਵੇਖਿਆ ਵੀ ਥੱਲੇ ਉਤਰ ਗਈ।
ਆਪਦੇ ਵੱਲੋਂ ਸ਼ਰਤ ਪੂਰੀ ਕਰਨ ਦੀ ਮਾਰੀ ਨਾ ਮਾਰੀ ਦੀ ਮਾਰੀ ਦੀ। ਇੱਧਰ ਦੇਖੋ ਹੁਣ, ਹੁਣ ਨਹੀਂ ਤੈਨੂੰ ਸਾਹ ਚੜਿਆ ਹੈ? ਲਓ ਵੇਖ ਲਓ, ਆ ਡਿੱਗਦੀ ਫਿਰਦੀ। ਚਲੋ ਜੀ, ਹਾਂਜੀ, ਆਹ ਰਸੋਈ ਵੀ ਕੰਪਲੀਟ ਹੋ ਚੁੱਕੀ। ਲਓ, ਆਹ ਰਹਿ ਗਈ ਆ ਬਸ, ਆ ਅੱਜ ਕਰਨਗੇ। ਆਹ ਵੇਲਾ ਸਾਰੀ, ਇਹ ਕਿੱਡਾ ਸੋਹਣਾ ਪਲਸਤਰ ਆ।
ਲੈ ਬਸ ਲੰਘ ਆਈ।
ਆ ਗਈ ਇੱਧਰ ਦੀ, ਵੇਖ ਲਾ, ਆ ਬਹਿ ਗਈ ਹੁਣ। ਹੁਣ ਘੰਟਾ ਸਾਹ ਲੈਣਾ ਇੱਥੇ।
ਦੋ ਗੇੜੇ ਲਵਾ ਲਿਆ ਕਰੀਏ ਮੈਂ ਸਵੇਰ ਸਵੇਰ ਦੇ ਆਲੇ ਦੁਆਲੇ ਦੇ।
ਦੋ ਗੇੜੇ ਵਾਕਈ ਲਾਇਆ ਕਰੇ ਦੇ ਆਲੇ ਦੁਆਲੇ ਦੇ,
ਜਿਵੇਂ ਪਤਲੇ ਹੋ ਜਾਣਾ ਇਹਨੇ।
ਕੋਠੀ ਦੇ ਆਲੇ ਦੁਆਲੇ ਖਹਿ ਖੂ ਕੇ ਆ ਜਾ ਕਰ। ਇੱਧਰਲੇ ਪਾਸੇ ਤਾਂ ਥਾਂ ਹੈਗਾ ਹੀ ਜ਼ਿਆਦਾ ਵਾ, ਇਹ ਤਾਂ ਆਲਰੇਡੀ ਉਹਨੇ ਵੱਧ ਛਡਾਇਆ ਹੋਇਆ।
ਨਹੀਂ, ਹੁਣ ਸ਼ਰਤ ਦੱਸ। ਹੁਣ ਤੇ ਝਰਨਾ ਪੱਕਾ ਵਾ।
ਸ਼ਰਤ ਕਾਹਦੀ? ਆ ਇੱਕ ਚੀਜ਼ ਲਿਆ, ਚਲੋ ਮਿਸਤਰੀ ਦੇ ਕੰਮ ਦੀ ਸਿਫਤ ਕਰਨੀ ਚਾਹੀਦੀ। ਗੱਜ ਲਿਆ ਮਿਸਤਰੀ ਸਾਹਿਬ, ਮਾੜਾ ਜਿਹਾ ਉੱਠੋ, ਗੱਜ ਲਿਆਓ। ਹਾਂ, ਤੁਹਾਡੇ ਕੰਮ ਦੀ ਇੱਕ ਸਿਫਤ ਕਰੀਏ, ਲਿਆਓ ਗੱਜ। ਨਹੀਂ ਨਹੀਂ, ਤੁਸੀਂ ਲਿਆਓ। ਆ ਲਿਆ, ਲਾ ਇਹਨੂੰ, ਲਾ ਵੀ ਕੰਧ ਤੇ।
ਨੁੱਕਰ ਭਰਤੀ ਨਾ ਨਟ ਲੈ ਨਾ, ਆ ਵੇਖ ਲਓ।
ਇਹ ਮੈਂ ਕਿਹਾ ਸਹੀ ਕਰੋ ਇਹਨੂੰ, ਲਾ ਦੇ। ਪਿਛਲੀ ਵਾਰ ਜਦੋਂ ਸਾਡਾ ਪਲਸਤਰ ਸੀ ਨਾ ਉਹ ਕਮਰੇ 'ਚ, ਲਾ ਇਹਨੂੰ ਨਾਲ ਲਾ ਦੇ। ਆ ਆ ਆ ਇੱਥੇ ਉਂਗਲਾਂ ਪੈਂਦੀਆਂ, ਉਂਗਲਾਂ। ਹੁਣ ਪਲਸਤਰ ਜਿੱਧਰ ਮਰਜ਼ੀ ਲਾ ਲਾ, ਇਸੇ ਤਰ੍ਹਾਂ ਹੀ ਆ ਪਲਸਤਰ। ਤੂੰ ਆ ਜਾ ਵਿੱਚ, ਤੂੰ ਆ ਜਾ। ਨਹੀਂ, ਤੂੰ ਆ ਜਾ, ਆ ਜਾ ਵੀਰ ਮੇਰਾ, ਆ ਜਾ, ਆ ਜਾ, ਆ ਜਾ, ਆ ਜਾ ਕਿਤੇ। ਹਾਂ, ਲਓ ਜੀ, ਮਿਸਤਰੀ ਸਾਹਿਬ ਆ ਗਏ ਨੇ।
ਲੋਕੋ ਜੀ, ਦੱਸੋ ਜੀ ਕਿੱਥੇ ਲੱਗੀ ਜੀ?
ਜਿੱਥੇ ਮਰਜ਼ੀ ਤੁਹਾਡਾ ਦਿਲ ਕਰੇ, ਇਧਰਲੀ ਕੰਧ ਤੇ ਲਾ ਦਿਓ, ਕਿਉਂਕਿ ਪਲਸਤਰ ਸਾਲ ਚ ਹੋਣਾ ਚਾਹੀਦਾ।
ਨਹੀਂ, ਜਿੱਥੇ ਤੁਸੀਂ ਕਹੋਗੇ ਆਪਾਂ ਇੱਧਰ ਲਾ ਦੇ ਆਓ ਜਿੱਥੇ ਕਹੋਗੇ।
ਪਰਾਂ ਹੋ ਯਾਰ, ਦਿਖਾਵਾਂ। ਓਕੇ ਰਿਪੋਰਟਾਂ ਬਸ ਇਹ ਹੁੰਦੀਆਂ, ਐਵੇਂ ਕਹਿ ਦਿੰਦੇ ਪਲਸਤਰ ਤਾਂ ਹਰ ਕੋਈ ਕਰ ਦਿੰਦਾ, ਪਰ ਆਹ ਜਿਹੜੀ ਚੀਜ਼ ਨੇ, ਆਹ ਜਿਹੜੀ ਕਰਤੀ ਆ। Thank you, ਬਹੁਤ ਵਧੀਆ ਕੰਮ ਕੀਤਾ ਤੁਸੀਂ। ਪਰਲੀ ਕੰਧ ਤੇ ਵੀ ਲਾ ਦਿਓ ਇੱਕ ਵਾਰੀ ਹੁਣ।
ਆਹ ਮੇਨ ਕੰਧ ਆਈ ਨਹੀਂ ਆਪਣੀ ਸਾਰਿਆਂ ਨੂੰ।
ਤੇ ਯਾਰ ਦੇਖ ਹੀ ਜਾਣਾ ਤਾਂ ਤੁਹਾਨੂੰ ਸਾਰਿਆਂ ਨੂੰ ਪਲਸਤਰ ਸਾਲ ਚ ਚਾਹੀਦਾ, ਕਿਉਂਕਿ ਜਦੋਂ ਤੁਸੀਂ ਮੋਲਡਿੰਗ ਕਰਾਉਂਗੇ, ਕੁਝ ਵੀ ਕਰਾਉਂਗੇ, ਪੇਂਟ ਕਰਾਉਂਗੇ, ਕੰਧ ਫਿਰ ਸਹੀ ਬਣਦੀ, ਫਿਰ ਸੋਹਣਾ ਬਣਦਾ।
ਜੇ ਸਿਹਤ ਚ ਹੋਊਗਾ ਫੇਰ ਹੀ ਸੋਹਣਾ ਲੱਗਣਾ।
ਠੀਕ ਹੈ ਜੀ, ਇਹ ਹੁੰਦਾ ਵਾ ਮਿਸਤਰੀ ਦਾ ਕੰਮ, ਇਹ ਨਹੀਂ ਹੁੰਦਾ ਕੱਲੇ ਕੰਧਾਂ ਖੜੀਆਂ ਕਰਨੀਆਂ।
ਨਹੀਂ।
ਜਾ ਜਾ ਬਈ, ਲਓ ਜੀ, ਆਜੋ ਭੈਣ ਜੀ ਤੁਸੀਂ ਵੀ ਹੁਣ ਅੱਗੇ। ਤੇ ਮੈਂ ਵੀਡੀਓ ਬਣਾਉਂਦਾ, ਮੈਂ ਪਰਾਂ ਨਹੀਂ ਬੰਨਿਆ ਜੀ।
ਹੈ। ਨਹੀਂ, ਤੈਨੂੰ ਚਗਾਠ ਹੈ, ਆ ਜਿਹੜੀ ਚਗਾਠ ਆ ਬਈ।
ਤੇ ਮੈਂ ਇੱਕ ਵਾਰੀ
ਇਹ ਮਤਲਬ ਡਬਲ ਹਾਈਟ ਦੀ ਚਗਾਠ ਆ, 22 ਫੁੱਟ ਦੀ ਚਗਾਠ ਆ ਇਹ, ਲੰਮੀ ਹੋਈ ਸਿੱਧੀ।
ਬਾਬੂ ਜੀ, ਸਾਈਡ ਤੇ ਜਾਓ ਮਾੜਾ ਰੇਡੀਓ।
ਲਓ ਜੀ ਲਓ, ਰੇੜੀ ਹੋ ਗਈ।
ਰੇੜਾ ਨਾ ਹੋ ਗਿਆ, ਟਰੱਕ ਹੀ ਹੋ ਗਿਆ ਤੁਹਾਡਾ, ਲੰਘਾ ਲਓ ਹਾਂ ਵਿੱਚ ਦੀ।
ਹਾਂ, ਲੰਘ ਜਾ, ਲੰਘ ਜਾ, ਲੈ ਕੇ ਲੰਘ ਜਾ ਗੋਲੂ।
ਲੰਘ ਜਾ।
ਭੈਣ ਤਾਂ ਗਰਮੀ ਹੋ ਗਈ
ਆਏ ਲਿਆ।
4 ਮਹੀਨੇ ਹੋ ਗਏ ਅਸੀਂ ਇੱਧਰਲੇ ਪਾਸੇ ਵੜੇ ਨਹੀਂ, 3 ਮਹੀਨੇ ਹੋ ਗਏ।
ਅਸੀਂ ਤਾਂ ਹਾਂ, ਮੈਂ ਤਾਂ ਅੱਜ ਆਈ ਤੇ ਇੱਥੇ ਹੀ ਤੁਸੀਂ ਰੁਕ ਜਾਓ ਇਹ ਪਿੱਛੇ।
ਮੰਮੀ, ਮੰਮੀ, ਕਿੰਨਾ ਟਾਈਮ ਹੋ ਗਿਆ ਕੋਠੀ ਬੰਦੀ ਨੂੰ?
ਹੋਈ ਗਏ 4 ਮਹੀਨੇ 5।
ਨਾਲੇ ਇੱਕ ਹੋਰ ਚੀਜ਼ ਵੀ ਖਾਸ ਕਰੀ ਜਾਂਦੇ ਭਰਾਵਾ।
ਨਹੀਂ, ਚਾਰ ਮਹੀਨਾ, ਡੇਢ ਮਹੀਨਾ, ਸਵਾ ਮਹੀਨਾ ਤਾਂ ਢਾਉਂਦੇ ਰਹੇ।
ਸਾਉਣ, ਭਾਦੋਂ, ਅੱਸੂ ਤੇ ਕੱਤੇ।
ਇੱਕ ਮਹੀਨਾ ਮੀਂਹ ਦਾ ਕੱਢਦੇ।
ਤੇ ਫਿਰ 4 3 ਮਹੀਨੇ ਤਾਂ ਫਿਰ ਪੂਰੇ ਲੱਗ ਗਏ ਨੇ।
ਹਾਂ, ਤੇ ਅੰਦਰੋਂ ਸਾਰੀ ਪਲਸਤਰ ਵੀ ਹੋ ਚੁੱਕੀ ਨਾ ਜੀ।
ਕੀ ਪਲਸਤਰ ਹੋ ਗਿਆ?
ਨਹੀਂ, ਪਲਸਤਰ
ਅਜੇ ਤੇ ਅੱਧ ਪਲਸਤਰ ਨਹੀਂ ਹੋਇਆ ਤੇਰਾ।
ਆ ਇਹਦੀ ਡੋਰ ਰਹੂਗੀ ਵੱਡੀ ਸਾਰੀ।
ਤੇ ਆ ਵਿੰਗੀ ਕਰ ਵੀ ਨਹੀਂ ਜਿਹੜੀ ਲਾਉਣ ਤੇ ਪਈ।
ਇਹ ਤਾਂ ਸੀਮੈਂਟ 'ਚ ਹੀ ਆਉਣੀ ਆ।
ਇਹਦਾ ਕੱਟੀ ਜਾਣੀ ਆ।
ਆਵੇ ਨਾਲ ਦੀ ਨਾਲ ਹੁਣ ਕੰਪਲੀਟ ਹੋਇਆ, ਅੱਗੇ ਮੂੰਹ ਮੱਥਾ ਨਹੀਂ ਦੇਖਦਾ ਇਹ ਕੋਠੀ ਦਾ।
ਮੈਂ ਇੱਥੇ ਹੀ ਕਾਹਨੂੰ ਸੱਟ ਮਾਰੀਆਂ ਉਹਨਾਂ ਨੇ।
ਇਹ ਮੇਨ ਸੁੱਚਾਂ ਸਾਰੇ ਕਮਰਿਆਂ ਦੀਆਂ ਵੱਖ-ਵੱਖ ਇੱਥੋਂ ਬੰਦ ਕਰ ਸਕਦੀ, ਜਿਹੜੇ ਕਮਰੇ ਦੀ ਮਰਜ਼ੀ ਲਾਈਟ ਬੰਦ ਕਰਦੇ। ਮੰਨ ਲਾ ਰਾਤ ਨੂੰ ਆਪਾਂ ਇੱਥੇ ਲੌਬੀ 'ਚ ਆ, ਸਾਰੇ ਕਮਰੇ ਬੰਦ ਕਰਦੇ, ਲੌਬੀ ਚੱਲਦੀ ਰਹੂ। ਅੱਜ ਕੱਲ ਸਾਰੀ ਚੀਜ਼ ਐਡਵਾਂਸ ਹੋ ਗਈ ਨਾ।
ਅੱਛਾ, ਪੂਰੀ ਫੀਲਿੰਗ ਦੇਂਗਾ ਟੀਵੀ ਵਾਲੀ।
ਹਾਂ, ਟੀਵੀਆਂ ਵਾਲੀ ਪੂਰੀ ਫੀਲਿੰਗ। ਇੱਥੋਂ ਆਣ ਕੇ ਮੰਮੀ ਮੇਨ ਸੁੱਚ ਛੱਡ ਸਕਦੀ।
ਮੁੱਕ ਗਏ, ਗਾਂਹ ਵੀ ਤੁਰਨਾ ਵਾ।
ਉਹ ਪੌੜੀਆਂ ਚੜਵਾ ਦੇਣੀਆਂ, ਫੇਰ ਤਾਂ ਦੂਜੇ ਫਲੋਰ ਤੇ ਚਲ ਜਿਆ ਕਰੂਗੀ ਵੇਖਣ।
ਗਲਤ ਗੱਲ ਆ। ਮਿਸਤਰੀ ਤੁਹਾਡਾ ਕਿੱਥੇ ਆ?
ਠੇਕੇਦਾਰ।
ਠੇਕੇਦਾਰ ਪੌੜੀ।
ਮਿਸਤਰੀ ਸਾਰੇ ਹੀ ਆ।
ਸਾਰੇ ਮਿਸਤਰੀ ਆ।
ਮਿਸਤਰੀ ਤਾਂ ਇੱਥੇ ਸਾਰੇ ਹੀ ਆਵੇ।
ਉਹ ਅੰਦਰ ਵੜੇ ਫਿਰਦੇ ਮਿਸਤਰੀ ਅੱਧੇ।
ਸਾਈਡ ਤੇ ਹੋਵੋ ਮਾੜਾ, ਲਾਂਘਾ ਦਿਓ ਰਾਹ ਤੋਂ। ਉਹਨਾਂ ਦਾ ਕੰਮ ਚੱਲਦਾ ਰਹਿਣ ਦਿਓ ਆਪਣਾ, ਉਹਨਾਂ ਦਾ ਨਾ ਰੋਕੋ। ਬਾਕੀ ਚਗਾਠ ਵਿਖਾ ਦੂੰ, ਚਗਾਠ ਵੇਖ ਕਿੱਡੀ ਇਸ ਤਰ੍ਹਾਂ ਲਾ ਦੀ ਕਿ ਨਹੀਂ। ਹਾਂ, ਜਿਵੇਂ
ਇੱਕ ਇਹ ਜਗਾੜ ਘੈਂਟ ਆ ਤੇ ਇੱਕ ਉਹ ਜਿਹੜੀ ਉਹ ਵੀ ਗਲਾਈ ਵਾਲੀ ਵਿਖਾਵਾਂ ਤੁਹਾਨੂੰ, ਉਹ ਵੀ ਬੜੀ ਘੈਂਟ ਆ।
ਇਹ ਪਰ ਫਰਕ ਆ ਨਾ ਗੱਗੂ।
ਹਾਂ, ਇਹ ਹਰਿਆਣੇ ਚੋਂ ਬਣ ਗਈਆਂ, ਇਹਨਾਂ ਦੀ ਸਫਾਈ ਜ਼ਿਆਦੀ ਆ।
ਇਹ ਹਾਂ, ਹਰਿਆਣੇ ਚੋਂ ਬਣੀ ਜਿਵੇਂ ਬਣ ਕੇ ਆਈ, ਉਹਦੇ ਨਾ ਉਹ ਚੌੜੀ ਆ, ਪੱਟੀ ਬਹੁਤ ਚੌੜੀ ਆ।
ਹਾਂ, ਇਹ ਜ਼ਿਆਦੀ ਸਫਾਈ ਆ ਇਹਦੀ।
ਹਾਂ।
ਇਹ ਆਰਕੀਟੈਕਟ ਦੇ ਹਿਸਾਬ ਨਾਲ ਬਣੀਆਂ ਸੀ, ਉਹ ਅਸੀਂ ਆਪ ਚਾਵਲ ਮਾਰੀ ਆ।
ਹਾਂ, ਨਹੀਂ ਆ 22 ਫੁੱਟੀ ਤਾਂ ਫਿਰ ਆਪਾਂ ਨੂੰ ਲਾਗੇ ਬਣਵਾਉਣੀ ਪੈਣੀ ਨੇ, ਇੰਨੀ ਦੂਰੋਂ 22 ਫੁੱਟੀ ਵਾਰਾ ਨਹੀਂ ਕਰਨੀ ਆਪਾਂ ਨੂੰ।
ਇਹ ਵੀ ਹੈਗਾ।
ਇਹ ਟੂ ਮੱਚ ਐਕਸਪੈਂਸਿਵ ਹੋ ਜਾਣੀ।
ਥੱਲੇ ਸਾਰਾ ਪਲਸਤਰ ਹੋ ਚੁੱਕਾ ਰਾਈਟ now. ਠੀਕ ਆ ਗੁਰਦੀਪ?
ਤਾਂ ਆਪਣੀ ਰਸੋਈ ਵਿਖਾ।
ਓ ਰਸੋਈ ਆ ਰਹੀ ਸਾਰੀ ਰਸੋਈ ਡਾਊਨ ਸੀਲਿੰਗ ਵਾਲੇ ਨੇ ਲੱਗ ਜਾਣਾ ਬਸ ਥੋੜੇ ਦਿਨਾਂ ਚ। ਕੀ ਕਹਿੰਦਾ?
ਫਿਰ ਮੈਂ ਦੱਸ ਰਿਹਾ, ਮੂੰਹ ਵਾਲੀ ਪੱਟੀ ਸਿਰ ਤੇ ਲੱਗ ਜਾਣੀ ਹੁਣੇ। ਨਾ ਕੇ ਕਿਹੜੇ ਉਹ ਇਹ ਤਾਂ ਹੀ ਜਿਵੇਂ ਮੂੰਹ ਤੇ ਪੱਟੀ ਲਾਈ ਹੁੰਦੀ, ਮਾਸਕ ਘੱਟ ਲੱਗਦਾ ਹੁਣ ਆ ਲੈਂਦੇ ਭਰਾਵਾ। ਇਸੇ ਦੇ ਨਾਲ ਸਾਡਾ ਵਲੌਗ ਹੁੰਦਾ ਹੈ ਅੱਜ ਦਾ ਖਤਮ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਮੇਰੇ ਮੂੰਹ ਦੇ ਵਿੱਚ ਵਾੜ ਦੇ ਫੋਨ ਨੂੰ।
ਹਾਂ, ਉਹਦਾ ਮੂੰਹ ਉਦੋਂ ਵੀ ਮੋਟਾ ਲੱਗ।